ਛੇਵੇਂ ਪਾਤਸ਼ਾਹ ਮਹਾਰਾਜ ਨੂੰ ਕੋਝੀ ਚਾਲ ਦੇ ਨਾਲ ਗਵਾਲੀਅਰ ਦੇ ਕਿਲੇ ਵਿੱਚ ਭੇਜਿਆ ਗਿਆ। 1.5 ਸਾਲ ਦਾ ਸਮਾਂ ਇਤਿਹਾਸ ਦੱਸਦਾ ਵੀ ਲੰਘ ਗਿਆ ਤੇ ਮਹਾਰਾਜ ਨੂੰ ਨਹੀਂ ਛੱਡਿਆ। ਇੱਧਰ ਜਹਾਂਗੀਰ ਦੇ ਘਰ ਵਾਲੀ, ਸਿਆਣੇ ਕਹਿੰਦੇ ਆ ਮਾੜਿਆਂ ਦੇ ਘਰ ਚੰਗੇ ਤੇ ਚੰਗਿਆਂ ਦੇ ਘਰ ਮਾੜੇ ਪੈਦਾ ਹੋ ਜਾਂਦੇ ਨੇ। ਨੂਰ ਜਹਾਂ ਬਹੁਤ ਧਰਮੀ ਔਰਤ ਸੀ, ਇਹ ਜਹਾਂਗੀਰ ਬਾਦਸ਼ਾਹ ਦੇ ਘਰ ਵਾਲੀ ਸੀ। ਇਹਨੇ ਵੇਖਿਆ ਛੇਵੇਂ ਪਾਤਸ਼ਾਹ ਮਹਾਰਾਜ ਨੂੰ ਮੇਰੇ ਪਤੀ ਨੇ ਜੇਲ੍ਹ ਵਿੱਚ ਡੱਕ ਦਿੱਤਾ, ਕੰਮ ਚੰਗਾ ਨਹੀਂ। ਉਹਨੇ ਕਈ ਵਾਰੀ ਸਮਝਾਉਣ ਦਾ ਯਤਨ ਕੀਤਾ ਪਰ ਬਾਦਸ਼ਾਹ ਨਾ ਸਮਝਿਆ। ਉਹਨੇ ਇੱਕ ਵਿਉਂਤ ਬਣਾਈ। ਸਾਈਂ ਮੀਆਂ ਮੀਰ ਦੀ ਬੜੀ ਵੱਡੀ ਉਪਾਸ਼ਕ ਸੀ। ਉਹਨੇ ਸਾਈਂ ਮੀਆਂ ਮੀਰ ਨੂੰ ਇੱਕ ਸੁਨੇਹਾ ਭੇਜਿਆ ਵੀ ਸਾਈਂ ਜੀ, ਆਹ ਕਰਮ ਮੇਰੇ ਘਰ ਵਾਲੇ ਨੇ ਕਰ ਦਿੱਤਾ, ਜੇ ਛੇਵੇਂ ਪਾਤਸ਼ਾਹ ਮਹਾਰਾਜ ਨੂੰ ਰਿਹਾ ਨਾ ਕੀਤਾ ਗਿਆ, ਮੇਰਾ ਰਾਜ ਭਾਗ ਵੀ ਬਰਬਾਦ ਹੋ ਜਾਣਾ ਤੇ ਮੇਰਾ ਘਰ ਵੀ ਬਰਬਾਦ ਹੋ ਜਾਣਾ ਹੈ। ਕੇਵਲ ਤੇ ਕੇਵਲ ਤੁਸੀਂ ਮੇਰੇ ਘਰ ਤੇ ਮੇਰੇ ਰਾਜ ਭਾਗ ਨੂੰ ਬਚਾ ਸਕਦੇ ਹੋ। ਇੱਥੇ ਆਓ, ਮੇਰੇ ਬੰਦੇ ਨੂੰ ਸਮਝਾਉਣ ਦਾ ਯਤਨ ਕਰੋ। ਇਹ ਆਪਣੀਆਂ ਲੀਹਾਂ ਤੋਂ ਟੱਪ ਗਿਆ, ਉਹ ਕਰਮ ਕਰਦਾ ਹੈ ਜਿਹੜਾ ਬਾਦਸ਼ਾਹ ਨੂੰ ਨਹੀਂ ਕਰਨਾ ਚਾਹੀਦਾ। ਜਦੋਂ ਇਹ ਸੁਨੇਹਾ ਸਾਈਂ ਮੀਆਂ ਮੀਰ ਜੀ ਨੂੰ ਮਿਲਿਆ, ਮੰਜ਼ਲਾਂ ਨੂੰ ਤੈਅ ਕਰਕੇ ਇਹ ਵੀ ਨੂਰਜਹਾਂ ਦੇ ਕੋਲ ਪਹੁੰਚੇ। ਦਿੱਲੀ ਦੀ ਧਰਤੀ ਉੱਤੇ ਨੂਰਜਹਾਂ ਦੇ ਨਾਲ ਮੇਲ ਹੋਇਆ। ਉਹਨੇ ਝੁੱਕ ਕੇ ਮੱਥਾ ਟੇਕਿਆ ਸਾਈਂ ਦੇ ਚਰਨਾਂ ਉੱਤੇ, ਅਸੀਸ ਪ੍ਰਾਪਤ ਕੀਤੀ, ਸਾਰੀ ਵਿਥਿਆ ਸਾਂਝੀ ਕੀਤੀ। ਸ਼ਾਮਾਂ ਦਾ ਵਕਤ ਹੋਇਆ, ਜਹਾਂਗੀਰ ਬਾਦਸ਼ਾਹ ਆਪਣੇ ਦਰਬਾਰ ਵਿੱਚੋਂ ਘਰ ਆਇਆ। ਇਹਨੇ ਕੀ ਤੱਕਿਆ, ਸਾਈਂ ਜੀ ਬੈਠੇ ਸਨ। ਇਹਨੇ ਓਪਰਾ ਜਿਹਾ ਮੱਥਾ ਟੇਕਿਆ, ਬਹੁਤਾ ਵੱਡਾ ਸਤਿਕਾਰ ਨਹੀਂ ਕੀਤਾ ਕਿਉਂਕਿ ਇਹ ਦੁਖੀ ਸੀ ਆਪਣੇ ਘਰ ਵਾਲੀ ਤੋਂ, ਇਹ ਸਾਈਂ ਮੀਆਂ ਮੀਰ ਦਾ ਕਿਉਂ ਸਤਿਕਾਰ ਕਰਦੀ ਹੈ। ਸਰਕਾਰ ਸਾਈਂ ਮੀਆਂ ਮੀਰ ਦਾ ਨਹੀਂ ਸੀ, ਉਹਦੀ ਕੀਤੀ ਹੋਈ ਬੰਦਗੀ ਦਾ ਸੀ, ਉਹਦੇ ਉੱਚੇ ਕਿਰਦਾਰ ਦਾ ਸੀ। ਤਾਂ ਕਰਕੇ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਉਸੇ ਸਾਈਂ ਦੇ ਕੋਲੋਂ ਸ਼੍ਰੀ ਹਰਿਮੰਦਰ ਸਾਹਿਬ ਦੀ ਨੀਂਹ ਰਖਾਈ ਸੀ। ਜਿਨ੍ਹਾਂ ਦਾ ਕਿਰਦਾਰ ਉੱਚਾ ਹੈ, ਜਿਨ੍ਹਾਂ ਦਾ ਸਨਮਾਨ ਉੱਚਾ ਹੈ, ਉਹ ਦੁਨੀਆ ਵਿੱਚ ਵੀ ਸਨਮਾਨੇ ਜਾਂਦੇ ਤੇ ਰੱਬ ਦੀ ਦਰਗਾਹ ਦੇ ਵਿੱਚ ਵੀ ਬਹੁਤ ਵੱਡਾ ਉਹਨਾਂ ਨੂੰ ਸਨਮਾਨ ਮਿਲਦਾ ਹੈ। ਸ਼ਾਮਾਂ ਪਈਆਂ, ਆਇਆ ਬਾਦਸ਼ਾਹ, ਓਪਰਾ ਜਿਹਾ ਮੱਥਾ ਟੇਕ ਕੇ ਬਹਿ ਗਿਆ। ਗੱਲਾਂ ਬਾਤਾਂ ਚੱਲ ਰਹੀਆਂ ਸਨ। ਸਾਈਂ ਜੀ ਨੇ ਇਹਦਾ ਹਾਲ ਪੁੱਛਿਆ, ਬਾਦਸ਼ਾਹ ਕੀ ਹਾਲ ਹੈ, ਕਿਵੇਂ ਚੱਲ ਰਿਹਾ ਰਾਜ ਭਾਗ? ਇਹ ਨਿੰਮੋ ਝਾਣਾ ਹੋ ਕੇ ਕਹਿੰਦਾ, ਰਾਜ ਭਾਗ ਤੇ ਚੰਗਾ ਚੱਲ ਰਿਹਾ ਸੀ, ਪਰ ਰਾਤ ਬੜੀ ਔਖੀ ਲੰਘਦੀ ਹੈ। ਸਾਈਂ ਨੇ ਆਖਿਆ, ਉਹ ਕਿਵੇਂ? ਇਹਨੇ ਹੁਣ ਜਿਹੜੀ ਰਾਤ ਇਹਦੀ ਔਖੀ ਲੰਘਦੀ ਆ ਉਹਦਾ ਜ਼ਿਕਰ ਕਰਨ ਲੱਗਾ ਸਾਈਂ ਦੇ ਨਾਲ। ਕਹਿੰਦਾ ਮੈਨੂੰ ਆਣ ਕੇ ਸ਼ੇਰ ਡਰਾਉਂਦੇ ਨੇ ਤੇ ਸ਼ੇਰਾਂ ਦੇ ਰੂਪ ਵਿੱਚ ਮੈਨੂੰ ਛੇਵੇਂ ਪਾਤਸ਼ਾਹ ਦੇ ਸਿੱਖ ਦਿਖਦੇ ਨੇ। ਰਾਤ ਦੀ ਨੀਂਦ ਜਿਹੜੀ ਆ ਹਰਾਮ ਹੋ ਚੁੱਕੀ ਹੈ। ਸਾਈਂ ਕਹਿਣ ਲੱਗੇ, ਬਾਦਸ਼ਾਹ, ਉਹ ਜਿਹੜੇ ਲੋਕ ਬਾਦਸ਼ਾਹ ਬਣ ਕੇ ਲੋਕਾਂ ਨੂੰ ਸਤਾਉਣ ਦਾ ਯਤਨ ਕਰਦੇ, ਉਹਨਾਂ ਨੂੰ ਸੁੱਖ ਦੀ ਨੀਂਦ ਪ੍ਰਾਪਤ ਨਹੀਂ ਹੁੰਦੀ।
ਸੁੱਖ ਦੀ ਨੀਂਦ ਉਹ ਸੌਂਦੇ ਨੇ ਜਿਹੜੇ ਦਸਾਂ ਨੌਆਂ ਦੀ ਮਿਹਨਤ ਕਰਦੇ ਨੇ। ਸਾਈਂ ਜੀ ਨੇ ਆਖਿਆ, ਬਾਦਸ਼ਾਹ ਓਏ ਤੂੰ ਕਹਿਰ ਕੀਤਾ ਹੈ, ਰੱਬ ਦੀ ਰੂਹ, ਰੱਬ ਦਾ ਰੂਪ ਛੇਵੇਂ ਪਾਤਸ਼ਾਹ ਮਹਾਰਾਜ ਨੂੰ ਤੂੰ ਗਵਾਲੀਅਰ ਦੇ ਕਿਲੇ ਵਿੱਚ ਕੈਦ ਕਰਕੇ ਆਪਣੇ ਆਪ ਨੂੰ ਬਹੁਤ ਵੱਡਾ ਖੁਸ਼ੀ ਮਹਿਸੂਸ ਕਰਦਾ ਹੈ, ਧੰਨ ਭਾਗ ਸਮਝਦਾ, ਲੇਕਿਨ ਤੂੰ ਬਹੁਤ ਬੁਰਾ ਕੀਤਾ ਹੈ। ਸਾਈਂ ਮੀਆਂ ਮੀਰ ਜੀ ਨੇ ਇਹਦੇ ਹਿਰਦੇ ਦੀ ਕਦੂਰਤ ਬਾਹਰ ਕੱਢਣ ਦਾ ਯਤਨ ਕੀਤਾ। ਰਾਜਨਾ, ਆਪਣੇ ਦਿਲ ਅੰਦਰ ਝਾਤੀ ਮਾਰ ਕੇ ਵੇਖ, ਤੇਰੇ ਗੁਨਾਹ ਤੈਨੂੰ ਸੌਣ ਨਹੀਂ ਦਿੰਦੇ। ਉਹ ਤੂੰ ਰਾਜਾ ਸਾਂ ਤੇ ਰਾਜਿਆਂ ਦਾ ਕੰਮ ਇਹ ਹੁੰਦਾ ਵੀ ਸਾਧਾਂ ਨੂੰ ਸਤਾਉਣਾ, ਬੰਦਗੀ ਕਰਨ ਵਾਲਿਆਂ ਨੂੰ ਸਤਾਉਣਾ, ਰੱਬ ਦੇ ਪਿਆਰਿਆਂ ਨੂੰ ਸਤਾਉਣਾ। ਜਿਹੜੇ ਲੋਕ ਰੱਬ ਦੇ ਪਿਆਰਿਆਂ ਨੂੰ ਸਤਾਉਂਦੇ ਨੇ ਉਹ ਸੁੱਖ ਨਹੀਂ ਮਾਣ ਸਕਦੇ। ਸਾਈਂ ਮੀਆਂ ਮੀਰ ਨੇ ਬਾਦਸ਼ਾਹ ਨੂੰ ਉਹਦੇ ਅਖਲਾਕ ਦਾ ਸਬੂਤ ਦੇਣ ਵਾਸਤੇ, ਉਹਦੇ ਹਿਰਦੇ ਵਿੱਚੋਂ ਕਦੂਰਤ ਬਾਹਰ ਕੱਢਣ ਵਾਸਤੇ ਆਖਿਆ, ਬਾਦਸ਼ਾਹ ਉਹ ਤੂੰ ਬਾਦਸ਼ਾਹ ਬਣ ਕੇ ਧੱਕਾ ਕਰਦਾ ਪਿਆ, ਜੇ ਜੀਵਨ ਚਾਹੁੰਦਾ ਹੈ, ਜੇ ਸੁੱਖ ਮਾਣਨਾ ਚਾਹੁੰਦਾ ਤੇ ਛੇਵੇਂ ਪਾਤਸ਼ਾਹ ਮਹਾਰਾਜ ਨੂੰ ਆਜ਼ਾਦ ਕਰ ਦੇ, ਫਿਰ ਤੇਰੀ ਜ਼ਿੰਦਗੀ ਵਿੱਚ ਸੁੱਖ ਪੈਦਾ ਹੋ ਸਕਦਾ ਹੈ। ਪੀਰ ਦੀਆਂ ਕਹੀਆਂ ਹੋਈਆਂ ਗੱਲਾਂ ਅਨਿਆਲੇ ਤੀਰ ਵਾਂਗੂ ਧੱਸ ਗਈਆਂ ਦੇ ਹਿਰਦੇ ਅੰਦਰ। ਨੇ ਜੇਲ੍ਹ ਦੇ ਦਰੋਗੇ ਨੂੰ ਸੱਦਿਆ ਤੇ ਹੁਕਮ ਜਾਰੀ ਕਰ ਦਿੱਤੇ ਵੀ ਛੇਵੇਂ ਪਾਤਸ਼ਾਹ ਮਹਾਰਾਜ ਨੂੰ ਆਜ਼ਾਦ ਕਰ ਦਿਓ। ਹੁਣ ਜੇ ਤੇ ਹੁੰਦਾ ਅੱਜ ਦਾ ਆਗੂ ਤੇ ਕਹਿੰਦਾ ਵੀ ਜਾਨ ਦੀ ਛੁੱਟੀ ਹੋ ਗਈ ਆ, ਚੱਲਣਾ ਚਾਹੀਦਾ, ਲਿਆਓ ਗੱਡੀ ਤੇ ਮਿੰਟੋ ਮਿੰਟ ਘਰ ਨੂੰ ਚੱਲ ਗਏ। ਜਦੋਂ ਹੁਕਮ ਆਇਆ ਦਰੋਗੇ ਨੂੰ ਵੀ ਛੇਵੇਂ ਪਾਤਸ਼ਾਹ ਮਹਾਰਾਜ ਨੂੰ ਆਜ਼ਾਦ ਕਰ ਦਿਓ, ਇਹ ਪੱਤਰਕਾ ਛੇਵੇਂ ਪਾਤਸ਼ਾਹ ਮਹਾਰਾਜ ਦੇ ਕੋਲ ਲੈ ਕੇ ਦਰੋਗਾ ਪਹੁੰਚਿਆ। ਛੇਵੇਂ ਪਾਤਸ਼ਾਹ ਮਹਾਰਾਜ ਨੇ ਇੱਕ ਪੱਤਰਕਾ ਫਿਰ ਬਾਦਸ਼ਾਹ ਨੂੰ ਲਿਖੀ। ਉਹਦੇ ਵਿੱਚ ਲਿਖਿਆ, ਬਾਦਸ਼ਾਹ ਅਸੀਂ ਇਕੱਲੇ ਨਹੀਂ ਆ ਜਾਣਾ ਘਰ ਨੂੰ, ਆ ਜਿੰਨੇ ਕੈਦੀ ਨੇ ਆਜ਼ਾਦ ਕਰੇਗਾ ਤੇ ਫਿਰ ਅਸੀਂ ਬਾਹਰ ਕਿਲੇ ਵਿੱਚੋਂ ਜਾਣਾ, ਨਹੀਂ ਤੇ ਇੱਥੇ ਰਵਾਂਗੇ। ਜਦੋਂ ਇਹ ਪੱਤਰਕਾ ਬਾਦਸ਼ਾਹ ਨੂੰ ਮਿਲੀ, ਉਹਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ ਵੀ ਹੁਣ ਕੀ ਹੋਵੇਗਾ। ਇਹ ਰਾਜੇ ਬੜੇ ਜਜ਼ਬੇ ਦੇ ਨਾਲ, ਬੜੇ ਅਨੋਖੇ ਢੰਗ ਦੇ ਨਾਲ, ਬੜੀ ਮਿਹਨਤ ਕਰਕੇ ਇਹਨਾਂ ਨੂੰ ਕੈਦ ਕੀਤਾ ਹੈ। ਜੇ ਇਹਨਾਂ ਨੂੰ ਆਜ਼ਾਦ ਕਰ ਦਿੱਤਾ, ਬੜਾ ਵੱਡਾ ਖਮਿਆਜਾ ਤਾਰਨਾ ਪਵੇਗਾ। ਵਿਉਂਤਬੰਦੀ ਬਣੀ ਵੀ ਇਹ ਰਾਜੇ ਰਾਜਪੂਤ ਨੇ ਤੇ ਮਰਦ ਜਿਹੜਾ ਉਹ ਪੱਲਾ ਨਹੀਂ ਫੜਦਾ ਕਿਸੇ ਦਾ, ਪੱਲਾ ਜਨਾਨੀ ਫੜਦੀ ਹੈ। ਇਸ ਕਰਕੇ ਸ਼ਰਤ ਇਹ ਰੱਖ ਦਿੱਤੀ ਵੀ ਜਿਹੜਾ ਤੁਹਾਡਾ ਪੱਲਾ ਫੜ ਕੇ ਬਾਹਰ ਆ ਸਕਦਾ ਹੈ ਉਹ ਆ ਜੇ, ਸਾਨੂੰ ਕੋਈ ਗਿਲਾ ਨਹੀਂ। ਛੇਵੇਂ ਪਾਤਸ਼ਾਹ ਮਹਾਰਾਜ ਨੂੰ ਜਿੱਤਣ ਦਾ ਯਤਨ ਕਰਦਾ ਹੈ ਜਹਾਂਗੀਰ ਬਾਦਸ਼ਾਹ। ਰੱਬ ਨੂੰ ਜਿੱਤਿਆ ਨਹੀਂ ਜਾ ਸਕਦਾ, ਰੱਬ ਨੂੰ ਪਾਇਆ ਤੇ ਜ਼ਰੂਰ ਜਾ ਸਕਦਾ ਲੇਕਿਨ ਜਿੱਤਿਆ ਨਹੀਂ ਜਾ ਸਕਦਾ। ਆਪਣੀ ਅਕਲ ਦੇ ਲਿਹਾਜ਼ ਦੇ ਨਾਲ ਬਾਦਸ਼ਾਹ ਨੇ ਇਹ ਸ਼ਰਤ ਲਾਗੂ ਕਰ ਦਿੱਤੀ, ਛੇਵੇਂ ਪਾਤਸ਼ਾਹ ਮਹਾਰਾਜ ਦੀ ਅਜ਼ਮਤ ਨੂੰ ਨਹੀਂ ਜਾਣਦਾ। ਕਰਤੇ ਕੀ ਮਿੱਤ ਕਰਤਾ ਜਾਣੈ, ਕੈ ਜਾਣੇ ਗੁਰ ਸੂਰਾ। ਕਿਸੇ ਸ਼ਾਇਰ ਨੇ ਲਿਖਿਆ, ਉਹ ਕਹਿੰਦਾ ਰੱਬ ਇੱਕ ਗੁੰਝਲਦਾਰ ਬੁਝਾਰਤ, ਉਹ ਰੱਬ ਇੱਕ ਗੋਰਖ ਧੰਦਾ, ਪੇਚ ਇਸ ਦੇ ਖੋਲਣ ਲੱਗਿਆਂ ਤੇ ਕਾਫਰ ਹੋ ਜਾਏ ਬੰਦਾ। ਰੱਬ ਦੀਆਂ ਰਮਜ਼ਾਂ ਨੂੰ ਕੋਈ ਬੰਦਾ ਵਿਰਲਾ ਸਮਝਦਾ, ਜਿਹੜਾ ਪੂਜਾ ਕਰਦਾ ਨਾ ਉਹਦੀ ਪੂਜਣ ਵਾਲਾ ਬੰਦਾ ਜਾਣਦਾ ਜਾਂ ਰੱਬ ਜਾਣਦਾ, ਤੀਸਰਾ ਬੰਦਾ ਨਹੀਂ ਜਾਣਦਾ ਉਹਦੀ ਰਮਜ਼ ਨੂੰ।
ਬਾਦਸ਼ਾਹ ਛੇਵੇਂ ਪਾਤਸ਼ਾਹ ਮਹਾਰਾਜ ਦੀ ਰਮਜ ਨੂੰ ਸਮਝ ਨਾ ਸਕਿਆ। ਮਹਾਰਾਜ ਨੇ 52 ਕਲੀਆਂ ਵਾਲਾ ਚੋਲਾ ਸਵਾਇਆ। 52 ਰਾਜੇ ਜਿਹੜੇ ਸਨ ਇੱਕ ਇੱਕ ਕਲੀ ਫੜ ਕੇ ਹਜੂਰ ਦੇ ਬਾਹਰ ਨਿਕਲ ਗਏ।